ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਾਂ ਸਭ ਠੀਕ ਠਾਕ ਹੋਵੇਂਗੇ। ਪਾ ਲਿਆ ਬਾਈ ਰੋਟਾਵੇਟਰ ਆਪਾਂ ਨੇ ਟਰੈਕਟਰ ਮਾ। ਰੋਟਾਵੇਟਰ ਕੇ ਬਲੇਡ ਲਏ ਖੋਲ ਗੱਬੇ ਵਾਲੇ। ਇਹਨੂੰ ਚਲਾਵਾਂਗੇ ਆਪਾਂ 4 ਫੁੱਟ ਵਾਲੇ ਗੰਨੇ ਮਾ, ਕਿਉਂਕਿ ਵਾਹੀ ਜੀ ਕਰੇਂਗੇ, ਗੰਨਾ ਵੱਢਿਆ ਗਿਆ ਦਾ। ਬਣੇ ਰਹੋ ਜੀ ਆਪਣੀ ਵੀਡੀਓ ਗੈਲ, ਦਿਖਾਵਾਂ ਖੇਤ ਜਾ ਕੇ ਤੁਹਾਨੂੰ। ਚੱਲਦੇ ਆਂ ਲੈ ਕੇ ਟਰੈਕਟਰ ਆਪਾਂ। ਪਹੁੰਚ ਗਏ ਬਾਈ ਖੇਤ ਆਪਾਂ। ਪਹਿਲਾਂ ਆਪਾਂ ਨੇ ਮਾਰੀ ਵੀ ਤਰਫਾਲੀ, ਦੇਖੋ ਰੋਟਾਵੇਟਰ ਐਨ ਬਾਰਿਆ, ਕੋਈ ਚੱਕਰ ਨਹੀਂ। ਬਸ ਫੱਟਾ ਨਾ ਇਹ ਗਬਲੇ ਇਹਨਾਂ ਨੂੰ ਦੱਬ ਰਿਹਾ, ਜਿਹੜੀ ਗੱਬੇ ਗੰਨਾ ਆ ਰਿਹਾ, ਇਸ ਕਰਕੇ ਆਪਾਂ ਸੁਹਾਗੇ ਨੂੰ ਨੇ ਨਟ ਖੋਲ ਕੇ ਉੱਪਰ ਕਰੇਂਗੇ। ਨੇ ਨਟ ਖੋਲ ਕੇ ਗੇੜਾ ਦੇ ਦੇ ਉੱਪਰ ਥੋੜਾ। ਦਿਖਾਵਾਂ ਮੈਂ ਤੁਹਾਨੂੰ, ਖੋਲਦਾ ਬਾਈ, ਮੈਂ ਇਕੱਲਾ ਜਣਾ, ਨਹੀਂ ਤਾਂ ਗੱਲ ਹੁੰਦਾ ਕੋਈ ਵੀਡੀਓ ਬਣਾ ਲੈਂਦੇ ਆਪਾਂ। ਮੈਂ ਖੋਲ ਕੇ ਦਿਖਾਵਾਂ ਤੁਹਾਨੂੰ ਜਿਸ ਤਰ੍ਹਾਂ ਹੋਏਗਾ। ਤਰਫਾਲੀ ਫੇਰਤੀ ਤੀ। ਨੇ ਨਟ ਪਾ ਦੇ ਬਾਈ ਆਪਾਂ ਨੇ, ਦੇਖੋ ਉੱਪਰ ਫੱਟਾ ਹੋ ਗਿਆ, ਐਨ ਉੱਪਰ ਹੋ ਗਿਆ। ਇਹ ਆਪਾਂ ਚਲਾ ਕੇ ਗੇੜਾ ਦੇ ਕੇ ਦੇਖਾਂ। ਪਹਿਲਾਂ ਇੰਨਾ ਕੁ ਗੇੜਾ ਦਿਆ ਤਾ ਆਪਾਂ ਨੇ, ਗਬਲਾ ਗੰਨਾ ਦੱਬ ਰਿਹਾ ਤਾ। ਜਿਹੜਾ ਗੱਬੇ ਖੁੱਡਾ ਰਿਹਾ, ਉੱਥੇ ਆਪਾਂ ਨੇ ਤਿੰਨ ਲਾਈਨਾਂ ਖੋਲੀ ਵੀ ਆ ਗਬਲੀਆਂ। ਹਾਂ, ਕਿਆ ਹਾਲ ਹੈ? ਆ ਲੈ, ਕਿੰਨਾ ਕੁ ਰਹਿ ਰਿਹਾ ਛੰਗਾਈ ਜੀ ਵਾਲਾ? ਕਰ ਦਿਓ ਸਾਫ਼, ਫਿਰ ਮੈਂ ਪਾ ਦਿਆਂ ਵਿੱਚ ਵਾਲਾ ਇਹਨੇ ਹੈ। ਉਹਨਾਂ ਦਾ ਹੋ ਗਿਆ ਐਨ ਸਾਫ਼। ਇਸ ਪਰ ਦਵਾਈ ਮਾਰਦੇ ਆ ਸਾਈਡਾਂ ਪਰ, ਸਾਰਾ ਕਬਾੜ ਸੁੱਕ ਜਾਏਗਾ। ਵਧੀਆ ਫੁੱਟ ਰਿਹਾ ਗੰਨਾ ਤਾਂ। ਬਾਹਿਆ ਤਾ ਬਾਈ ਜਿਹੜਾ ਖੇਤ ਇਹ ਆਪਾਂ ਨੇ, ਇਸ ਮਾ ਆਪਾਂ ਨੇ ਨਾ ਰੇਜ਼ਰ ਘੁਮਾਇਆ ਵਿੱਚ ਨੂੰ, ਫਾਲੇ ਖੋਲ ਕੇ। ਵਿੱਚ ਨਾ ਕਿਤੇ ਕਿਤੇ ਗੰਨਾ ਛਿੱਦਾ। ਪਿੱਛੇ ਬਰਸਾਤ ਠੇ ਥੋੜਾ ਡੂੰਘਾ ਆਇਓ, ਬਰਸਾਤ ਮਾ ਨਾ ਜੀਰੀ ਕੇ ਟਾਈਮ ਪਾਣੀ ਖੜਨੇ ਕਰਕੇ ਗੰਨਾ ਖਰਾਬ ਹੋ ਗਿਆ ਤਾ ਕੁਛ। ਉੱਥੇ ਬੀਜ ਪਾ ਰਹੇ ਆ ਬੰਦੇ ਆਪਣੇ, ਛਿੱਦਾ ਛਿੱਦਾ ਜਿੱਥੇ ਜਿੱਥੇ ਜ਼ਰੂਰਤ ਹੈ। ਚਲੋ ਨਿਊ ਆ ਵੀ ਖੇਤ ਭਰ ਜਾਏਗਾ। ਵੈਸੇ ਤਾਂ ਜਰਮੀਨੇਸ਼ਨ ਇਸੀ ਕੀ ਬਹੁਤ ਹੋ ਜਾਣੀ ਹੈ, ਫਿਰ ਵੀ ਮਨ ਨਹੀਂ ਟਿਕਦਾ ਬੰਦੇ ਦਾ। ਇਹ ਦੇਖੋ, ਇਹ ਸੋਹਣਾ ਜੰਮ ਰਿਹਾ ਹੈ ਨਾ, ਪਰ ਇਹ ਵੀ ਮੈਂ ਮਿੱਟੀ ਮੁੱਟੀ ਨਹੀਂ ਚੜ੍ਹਨੇ ਕੀ, ਕੁਛ ਨਹੀਂ ਹੋਣੇ ਕਾ, ਬਸ ਜੋ ਹੋ ਲਿਆ ਹੋ ਲਿਆ।
ਬੀਜ ਪਾ ਕੇ ਜਿੱਥੇ ਮਾੜੇ ਮੋਟੇ ਗਾਡੇ ਗੁੱਡੇ ਜਿਹੇ, ਜਿਸ ਤਰ੍ਹਾਂ ਉਰੇ ਰਸਤਾ ਦਾ, ਉੱਥੇ ਖੇਤ ਭਰ ਜੇਗਾ ਚੰਗੀ ਤਰ੍ਹਾਂ। ਜੀਰੀ ਜਿੰਨਾ ਹੋਏ ਜਾਏਗਾ, ਜੀਰੀ ਵੱਢ ਕੇ ਮੁੜ ਕੇ ਅੱਗੇ ਨਾ, ਜੀਰੀ ਤੇ ਬਾਅਦ ਗੰਨਾ ਵੱਢ ਕੇ ਕਣਕ ਹੋ ਜਾਏਗੀ। 13235 ਵੈਰਾਈਟੀ ਹੈ ਉਹ, ਪਰਚੀ ਗੇਤੀ ਆ ਜਾਣੀ ਹੈ ਇਸਕੀ। ਇਸ ਕਰਕੇ ਜ਼ਿਆਦਾ ਆਪਾਂ ਨੇ ਬੀਜ ਪਾਇਆ ਨਹੀਂ ਮਾ ਵੀ ਫੇਰ ਕਦੇ ਲਵੇਰੇ ਵਾਲਾ ਚੱਕਰ ਨਾ ਪੈ ਜਾ। ਥੋੜਾ ਬਹੁਤਾ ਜਿਹਾ ਪਾਇਆ ਬਸ, ਕਿਤੇ ਸਿੱਧਾ ਸਿੱਧਾ ਜਿਹਾ। 10 ਕੁ ਕੁਇੰਟਲ ਬੀਜ ਪੈ ਜਾਏਗਾ ਸਾਰੇ ਮੈਂ 4 ਕੁ ਕਿੱਲੇ ਮਾ। ਇੱਧਰ ਕਰ ਰਹੇ ਆ ਬਾਈ ਅਗਲੀ ਫਸਲ ਕੀ ਤਿਆਰੀ ਆਪਾਂ ਖੇਤ ਮਾ। ਰੌਣੀ ਕਰ ਦੀ ਤੀ ਖੇਤ ਕੀ ਇਸਕੀ। ਮੱਕੀ ਵਾਲਾ ਕੰਮ ਜਾਂ ਬਣਿਆ ਨਹੀਂ ਆਪਣਾ, ਮੱਕੀ ਲਾਣੀ ਤੀ ਵੈਸੇ ਮੈਂ, ਫਿਰ ਰੌਣੀ ਕਰਾ ਦੀ ਤੀ ਮੈਂ, ਰੌਣੀ ਪੱਤਾ ਕੀ। ਮਾਰ ਰਿਹਾ ਛਿੱਟਾ ਟਰੈਕਟਰ ਸਪਰੈਡਰ ਗੈਲ ਬਾਈ, ਛਿੱਟਾ ਮਾਰ ਕੇ ਇਸ ਮਾ ਬੀਜेंगे ਆਪਾਂ ਨਵੀਂ ਫਸਲ। ਫਸਲ ਹਜੇ ਹੋਲਡ ਹੈ ਉਹ, ਦੇਖੋ ਕਿਆ ਬੀਜਾਂ ਮਾ, ਮੂੰਗੀ ਬੀਜਾਂ, ਉੜਦ ਬੀਜਾਂ ਜਾਂ ਟਾਂਡੀ ਬੀਜਾਂ ਕੱਖਾਂ ਵਾਲੀ, ਉਹ ਦੱਸਾਂਗੇ ਤੁਹਾਨੂੰ ਅੱਗੇ ਸਮਾਂ ਪੈਣੇ ਪਰ ਜਿਹੜੀ ਚੀਜ਼ ਬੀਜੇਗੀ। ਮਾਰਦਾ ਸਪਰੈਡਰ ਗੈਲ ਛਿੱਟਾ, ਛਿੱਟਾ ਮਾਰਿਆ ਸੁਪਰ ਗਾਰ DAP ਦਾ। ਬਾ ਹਲ ਮਾਰ ਕੇ ਇਸ ਮਾ ਬੀਜ ਸਵੇਰੇ ਬੀਜेंगे, ਜੋ ਵੀ ਬੀਜेंगे। ਆਵਾਂ ਮੈਂ ਬੀਜ ਲੈ ਕੇ, अब ਕੰਮ ਬਹੁਤ ਇਕੱਠੇ ਹੋ ਗਏ। ਕਰਾਹ ਮਾਰ ਕੇ ਛੱਡਿਆ ਵਾ ਖੇਤ, ਮੱਕੀ ਲਾਣੇ ਕੀ ਤਿਆਰੀ ਤੀ ਉਦਣ। ਚਲੋ, ਜੋ ਬਣ ਗਿਆ, ਬਣ ਗਿਆ। ਹੀ ਆਪਾਂ ਇਸ ਮਾ ਕੋਈ ਬੀਜਦੇ ਆ ਜਾਂ ਦਾਲ ਬੀਜਦੇ ਆ ਜਾਂ ਚਰੀ ਬੀਜਦੇ ਆ, ਮੱਕੀ ਲੱਗੀ ਨਹੀਂ। ਸਪਰੈਡਰ ਕੱਢ ਦਿਆ ਬਾਈ ਆਪਾਂ ਨੇ, ਜੋੜ ਲਿਆ ਸਪਰੇਅ ਵਾਲਾ ਪੰਪ। ਚਰੀ ਬੀਜੀ ਵੀ ਆ ਥੋੜੀ ਜਿਹੀ ਖੇਤ ਮਾ, ਪਾਵਾਂ ਸਪਰੇਅ ਕਰਕੇ ਸੁੰਡੀ ਵਾਲੀ। ਠੰਡਾ ਮੌਸਮ ਹੋ ਗਿਆ। ਆਵਾਂ ਚਲਾਂ ਬਾਈ ਸਪਰੇਅ ਕਰਨ, ਦਿਖਾਵਾਂ ਤੁਹਾਨੂੰ ਅੱਗੇ ਜਾ ਕੇ। ਪਹੁੰਚ ਗਏ ਬਾਈ ਖੇਤ ਆਪਾਂ। ਇਹ ਬਾਈ ਆਪਣੀ ਗੰਨੇ ਵਾਲੀ ਕਣਕ 3086 ਅਰ 550 ਰਲਾ ਕੇ ਬੀਜੀ ਵੀ ਹੈ ਜਿਹੜੀ ਉਹ। ਇਸ ਦੇ ਥੱਲੇ ਆਪਣੇ 2851 ਬੀਜੀ ਵੀ। ਬਾਕੀ ਬਾਈ 2 ਕਿੱਲੇ ਬੀਜੇ ਤੇ ਆਪਾਂ ਨੇ ਜੌਂ ਆ ਗਏ ਉਰੇ। ਮੀਂਹ ਪੈ ਗਿਆ ਤਾਂ ਮਤਲਬ ਕਣਕ ਬੀਜੀ ਨਹੀਂ ਤੀ। ਮੀਂਹ ਨੇ ਬਾਈ ਉਹ ਜੌਂ ਵੀ ਖਰਾਬ ਕਰ ਤੇ ਤੇ। ਫਿਰ ਉਮਾ ਦੇ ਬਿੱਗਾ, ਸਵਾ ਕੁ ਬਿੱਗਾ ਦਾ ਰੱਖ ਲਿਆ ਤਾਂ ਆਪਾਂ ਨੇ ਜੌਆਂ ਦਾ ਜਿਹੜਾ ਠੀਕ ਤਾ। ਬਾਕੀ ਮੈਂ ਬਾਈ ਚਰੀ ਬੀਜੀ ਹੈ, ਚਰੀ ਨੂੰ ਲਾਣਾ ਪਾਣੀ, ਸੁੰਡੀ ਜੀ ਲੱਗ ਰਹੀ ਹੈ, ਆਪਾਂ ਸਪਰੇਅ ਕਰਕੇ ਸੁੰਡੀ ਵਾਲੀ। ਬਾਕੀ ਪਾਣੀ ਲਾ ਦੇ ਆ ਕਣਕ ਨੂੰ, ਇਹਨੂੰ ਪਾਣੀ ਲਾ ਤੇ ਆਪਾਂ ਨੇ ਇਸ ਕਣਕ ਨੂੰ ਦੋ ਪਾਣੀ ਲੱਗ ਲਏ। ਤੇ ਲੀਕ ਪਈ ਵੀ ਤੀ ਉਰੇ ਨੂੰ, ਜਿੱਥੇ ਨੂੰ ਟਰਾਲੀਆਂ ਕੱਢਿਆ ਤੇ ਵੀ ਪਾਣੀ ਖੜਿਆ ਇਹਨੂੰ।
ਇਹ ਥੱਲੇ 2852 ਹੈ, ਇਹ 2852 ਆ ਗਈ ਇੱਧਰ। ਇਹ ਬਾਈ ਚਰੀ ਹੈ ਜਿਹੜੀ ਮਾੜੀ ਮੋਟੀ ਜੰਮ ਰਹੀ ਹੈ, ਪਾਣੀ ਫੇਰਨਾ ਇਹਨੂੰ, ਸੁੰਡੀ ਜੀ ਲੱਗੀ ਵੀ ਹੈ। ਚਲੋ ਸਪਰੇਅ ਕਰਕੇ ਲਾ ਦੇ, ਕੋਈ ਨਾ ਕੋਈ ਹੋ ਹੀ ਜਾਏਗੀ ਡੰਗਰਾਂ ਜੋਗੀ। ਚਰੀ ਹਜੇ ਜੰਮੀ ਹੋਈ, ਕੀੜੀ ਸਾਲੀ ਨੂੰ ਪਹਿਲਾਂ ਲੱਗੀ ਲੱਗਣ, ਦੱਸੋ ਕਿਆ ਕਰੇਗਾ ਬੰਦਾ, ਹਨਾ। ਚਲੋ ਟਰੈਕਟਰ ਦਾ ਇੰਨਾ ਕੁ ਫਾਇਦਾ, ਬੰਦਾ ਹਨੇਰੇ ਸਵੇਰੇ ਆਪਣਾ ਸਾਂਭ ਲੇਗਾ। ਕੱਲ੍ਹ ਨੂੰ ਲਾਵਾਂਗੇ ਪਾਣੀ ਇਹਨੂੰ ਬਾਈ। ਟਰੈਕਟਰ ਪਰ ਚਮਕ ਨਹੀਂ ਰਹੀ, ਜੰਮ ਕਰ ਠੀਕ ਹੈ, ਐਸੀ ਬਾਤ ਨਹੀਂ। ਫਿਰ ਥੋੜਾ ਹੌਲਾ ਹੀ ਹੈ, ਜੋ ਹੋ ਗਈ ਸੋ ਸਹੀ।